ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਅੱਜ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਜਿਲ੍ਹਾ ਸੰਗਰੂਰ ਦੀ ਸਰਬਸੰਮਤੀ ਨਾਲ ਸ਼੍ਰੀ ਰਾਜ ਕੁਮਾਰ ਅਰੋੜਾ ਮੁੜ ਜ਼ਿਲ੍ਹਾ ਪ੍ਰਧਾਨ ਚੁਣਿਆ ਗਿਆ ਹੈ, ਜਿੱਥੇ ਉਹਨਾਂ ਵੱਲੋਂ ਪਿਛਲੇ ਕੁਝ ਸਮਿਆਂ ਦੇ ਵਿੱਚ ਕੀਤੀ ਕਾਰਜਕਾਰੀ ਬਾਰੇ ਜਾਣਕਾਰੀ ਦਿੱਤੀ ਗਈ। ਉੱਥੇ ਹੀ ਉਹਨਾਂ ਨੇ ਜਿੱਥੇ ਮੌਜੂਦਾ ਸਰਕਾਰ ਨੂੰ ਆੜੀ ਹੱਥ ਲੈਂਦੇ ਕਿਹਾ ਕਿ ਉਹਨਾਂ ਦੀ ਪੈਨਸ਼ਨ ਯੂਨੀਅਨ ਦੀਆਂ ਮੰਗਾਂ ਨਾ ਮੰਨੇ ਜਾਣਾ ਇੱਕ ਆਪਦੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਸਰਕਾਰ ਵੱਲੋਂ ਪੈਨਸ਼ਨ ਦੀਆਂ ਮੰਗਾਂ ਮਨਾਉਣ ਦੇ ਲਈ ਤਿੱਖੇ ਸੰਘਰਸ਼ ਕੀਤੇ ਜਾਣਗੇ। ਉੱਥੇ ਉਹਨਾਂ ਵੱਲੋਂ ਜਿੱਥੇ ਇਹ ਚੋਣ ਜ਼ਿਲ੍ਹੇ ਨਾਲ ਸੰਬੰਧਿਤ ਨੌ ਯੂਨਿਟਾਂ ਦੇ ਡੈਲੀਗੇਟਾਂ ਵੱਲੋਂ ਭਾਰੀ ਉਤਸ਼ਾਹ ਨਾਲ ਸੰਮਿਲਿਤ ਕੀਤਾ ਗਿਆ। ਇਸ ਮੌਕੇ ਤੇ ਸਭ ਤੋਂ ਵੱਡੀਆਂ ਗੱਲਾਂ ਤਾਂ ਇਹ ਰਹੀਆਂ, ਪਿਛਲੇ ਦੋ ਸਾਲਾਂ ਦੀ ਐਸੋਸੀਏਸ਼ਨ ਵੱਲੋਂ ਕੀਤੀ ਗਈ ਕਾਰਜਕਾਰੀ ਬਾਰੇ ਜਿੱਥੇ ਜਾਣਕਾਰੀ ਦਿੱਤੀ ਗਈ, ਉੱਥੇ ਰਿਪੋਰਟ ਵੀ ਵਿੱਤੀ ਸਕੱਤਰ ਵੱਲੋਂ ਪੇਸ਼ ਕੀਤੀ ਗਈ ਅਤੇ ਹੱਥ ਜੋੜਦੇ ਹੋਏ ਪ੍ਰਵਾਨ ਕਰ ਲਈ ਗਈ। ਇਸ ਉਪਰੰਤ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਰਾਜ ਕੁਮਾਰ ਅਰੋੜਾ ਜੀ ਵੱਲੋਂ ਜ਼ਿਲ੍ਹਾ ਦੇ ਸਮੂਹ ਪੈਨਸ਼ਨਰਾਂ ਵੱਲੋਂ ਪਿਛਲੇ ਸਮੇਂ ਕੀਤੇ ਗਏ ਸੰਘਰਸ਼ਾਂ ਦੇ ਕੰਮ ਵਿੱਚ ਸਹਿਯੋਗ ਦੇਣ ਲਈ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨ ਮਾਰੂ ਸਰਕਾਰ ਹੈ, ਕਿਉਂਕਿ ਪੈਨਸ਼ਨਾਂ ਦੀ ਮੰਗਾਂ ਮਨਾਉਣ ਦੇ ਲਈ ਜਿਹੜੇ ਸਿੱਧੇ ਤੇ ਤਿੱਖੇ ਸੰਘਰਸ਼ ਕਰਨ ਦੀ ਲੋੜ ਹੈ। ਉੱਥੇ ਉਹਨਾਂ ਨੇ ਕਿਹਾ ਕਿ ਸਰਕਾਰ ਹੋਣ ਦੇ ਵਿੱਚ ਤਿੰਨ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ, ਪਰੰਤੂ ਮੌਜੂਦਾ ਸਰਕਾਰ ਵੱਲੋਂ ਪੈਨਸ਼ਨਰਾਂ ਦੀਆਂ ਮੰਗਾਂ ਤੇ ਬੇਰੁਖੀ ਅਪਣਾਈ ਹੋਈ ਹੈ, ਇਸ ਲਈ ਤਿੱਖੇ ਸੰਘਰਸ਼ ਕਰਨ ਦੀ ਲੋੜ ਹੈ। ਉੱਥੇ ਉਹਨਾਂ ਨੇ ਤੇ ਦੁਬਾਰਾ ਤੋਂ ਫਿਰ ਪ੍ਰਧਾਨ ਰਾਜਕੁਮਾਰ ਅਰੋੜਾ ਨੂੰ ਦੁਬਾਰਾ ਤੋਂ ਫਿਰ ਬਣਾ ਦਿੱਤਾ ਗਿਆ ਹੈ, ਜਿੱਥੇ ਕਿ ਇਸ ਦੀ ਪੂਰ ਸਹਿਮਤੀ ਤਸਵੀਰਾਂ ਵਿੱਚ ਦੇਖ ਸਕਦੇ ਹੋ। ਚੁਣੀ ਗਈ ਬਾਡੀ ਨੂੰ ਫਿਰ ਤੋਂ ਸਨਮਾਨ ਪੈਨਸ਼ਨ ਯੂਨੀਅਨਾਂ ਵੱਲੋਂ ਕੀਤਾ ਜਾ ਰਿਹਾ ਹੈ ਤੇ ਆਪਣੇ ਆਪ ਦੇ ਵਿੱਚ ਕਾਬਲੇ ਤਾਰੀਫ ਦੀ ਗੱਲ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਨਵੇਂ ਬਣੇ ਦੁਬਾਰਾ ਤੋਂ ਰਾਜ ਕੁਮਾਰ ਅਰੋੜਾ ਜੀ ਪ੍ਰਧਾਨ।
ਇਹ ਜੀ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਜਿਲ੍ਹਾ ਸੰਗਰੂਰ ਦੇ ਅੱਜ ਸਾਲਾਨਾ ਡੈਲੀਗੇਟ ਇਜਲਾਸ ਸੀਗਾ। ਉਹਦੇ ਵਿੱਚ ਇਜਲਾਸ ਦੇ ਵਿੱਚ ਨਵੀਂ ਚੋਣ ਕੀਤੀ ਗਈ ਹੈ। ਇਜਲਾਸ ਤੋਂ ਪਹਿਲਾਂ ਸਾਡੇ ਸਾਬਕਾ ਜਨਰਲ ਸਕੱਤਰ ਸਾਹਿਬ ਆਰ ਆਰ ਬਾਂਧੀ ਜੀ ਵੱਲੋਂ ਰਿਪੋਰਟਿੰਗ ਪੇਸ਼ੀ ਕੀਤੀ ਗਈ। ਰਜਿੰਦਰ ਸਿੰਘ ਚੰਗਾਲ ਵੱਲੋਂ ਕੇਸ਼ ਅ, ਜਿਹੜਾ ਪੈਸੇ ਦਾ ਲੇਖਾ ਜੋਖਾ ਦੱਸਿਆ ਗਿਆ। ਮੈਂ ਪਹਿਲਾਂ ਪ੍ਰਧਾਨ ਚੱਲਿਆ ਆ ਰਿਹਾ ਸੀਗਾ ਤੇ ਮੇਰੇ ਵੱਲੋਂ ਬੋਡੀ ਭੰਗ ਕਰਕੇ ਸਰਬ ਸ਼੍ਰੀ ਰਵਿੰਦਰ ਸਿੰਘ ਗੁੱਡੂ ਜੀ ਅਤੇ ਜਰਨੈਲ ਸਿੰਘ ਜੀ ਲਹਿਰਾ ਗਾਗਾ ਤੇ ਸਾਡੇ ਅ, ਡੋਗਰਾ ਸਾਹਿਬ, ਦਰਸ਼ਨ ਡੋਗਰਾ ਜੀ ਨੂੰ ਚੇਅਰਮੈਨ ਬਣਾਇਆ। ਇਹਨਾਂ ਨੂੰ ਪੈਨਸ਼ਨ ਯੂਨੀਅਨ ਦਾ ਪੈਨਲ ਬਣਾਇਆ ਗਿਆ ਸੀਗਾ ਤੇ ਇੱਥੇ ਜਿਹੜੀ ਸੀਗੀ VOTING ਦਾ ਟ- ਸਮਾਂ ਗਿਆਰਾਂ ਤੋਂ ਬਾਰਾਂ ਤੱਕ ਸੀ ਨੋਮੀਨੇਸ਼ਨ ਭਰਨ ਦਾ। ਉਸ ਦੌਰਾਨ ਮੈਨੇ ਅਤੇ ਮੇਰੇ ਸਾਥੀ ਦਰਸ਼ਨ ਸਿੰਘ ਨੋਰਥ ਜੀ ਨੇ, ਮੈਂ ਪ੍ਰਧਾਨ ਵੱਲੋਂ ਤੇ ਨੋਰਥ ਸਾਹਿਬ ਵੱਲੋਂ ਜਨਰਲ ਸਕੱਤਰ ਲਈ ਕਾਗਜ਼ ਭਰੇ ਗਏ ਸੀਗੇ। ਜਦੋਂ ਕੋਈ ਡੋ- ਹੋਰ ਕਾਗਜ਼ ਨਹੀਂ ਆਏ ਤਾਂ ਚੋਣ ਕਮਿਸ਼ਨਰ ਰਵਿੰਦਰ ਗੁੱਡੂ ਜੀ ਨੇ, ਜਰਨੈਲ ਸਿੰਘ ਜੀ ਨੇ ਤੇ ਦਰਸ਼ਨ ਡੋਗਰਾ ਜੀ ਵੱਲੋਂ ਇਹ ਅਨਾਉਂਸ ਕਰ ਦਿੱਤਾ ਗਿਆ ਕਿ ਮੈਨੂੰ ਮੁੜ ਪ੍ਰਧਾਨ ਚੁਣਿਆ ਗਿਆ ਹੈ, ਮੁੜ ਸੇਵਾ ਮੌਕਾ ਦਿੱਤਾ ਗਿਆ ਹੈ ਤੇ ਜਨਰਲ ਸਕੱਤਰ ਸਾਡੇ ਦਰਸ਼ਨ ਸਿੰਘ ਜਿਹੜੇ ਨੋਰਥ ਨੇ, ਸਾਬਕਾ ਮੁਲਾਜ਼ਮ ਆਗੂ ਨੇ, ਇਹਨਾਂ ਨੂੰ ਬਣਾਇਆ ਗਿਆ ਹੈ। ਮੈਂ ਇੱਕ ਦੱਸ ਦੇਣਾ ਚਾਹੁੰਦਾ, ਇੱਥੇ ਸੰਗਰੂਰ ਜ਼ਿਲ੍ਹੇ ਦੇ ਨਾਲ ਨੌ ਯੂਨਿਟਾਂ ਕੰਮ ਕਰਦੀਆਂ ਨੇਗੀਆਂ।
ਉਹ ਨੌ ਯੂਨਿਟਾਂ ਦੇ ਵਿੱਚ ਸਾਡੇ ਕੋਲ ਲਹਿਰਾ ਗਾਗਾ ਹੈ, ਮੂਨਕ ਹੈ, ਦਿੜਬਾ ਹੈ, ਸੁਨਾਮ ਹੈ, ਭਵਾਨੀਗੜ੍ਹ ਹੈ, ਸ਼ਹਿਰ ਸ਼ੇਰਪੁਰ ਹੈ, ਧੂਰੀ ਹੈ, ਅਮਰਗੜ੍ਹ ਹੈ। ਇਹ ਸਾਰੀਆਂ ਯੂਨਿਟਾਂ ਦੇ ਵਿੱਚੋਂ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਕੱਤਰ ਜਿਹੜੇ ਨੇਗੇ, ਨੌ ਯੂਨਿਟਾਂ ਦੇ ਵਿੱਚੋਂ ਚੁਣ ਕੇ ਆਏ ਨੇਗੇ, ਨਵੇਂ ਚੁਣ ਕੇ ਆਏ ਨੇਗੇ, ਜਿਨ੍ਹਾਂ ਦੇ ਵਿੱਚ ਸਤਨਾਮ ਸਿੰਘ ਜੀ ਸਾਡੇ ਇੰਸਪੈਕਟਰ ਸਾਹਿਬ ਪੰਜਾਬ ਪੁਲਿਸ ਦੇ ਭਵਾਨੀਗੜ੍ਹ ਦੇ ਪ੍ਰਧਾਨ ਬਣੇ ਨੇ, ਕੇਵਲ ਸਿੰਘ ਜੀ ਜਨਰਲ ਸਕੱਤਰ ਬਣੇ ਨੇ। ਇਹਦਾ ਧੂਰੀ ਤੋਂ ਜਸਦੇਵ ਸਿੰਘ ਜੀ ਸਾਡੇ ਕਾਰਜਕਾਰੀ ਪ੍ਰਧਾਨ ਨੇ, ਡਾਕਟਰ ਅਮਰਜੀਤ ਜੀ ਜਨਰਲ ਸਕੱਤਰ ਨੇ। ਅਮਰਗੜ੍ਹ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਨੇਗੇ ਸ- ਅ- ਹਰਿੰਦਰ ਸਿੰਘ ਜੀ ਸ- ਸਲਾਰ ਸਾਹਿਬ, ਜਨਰਲ ਸਕੱਤਰ ਮਹਿੰਦਰ ਸਿੰਘ ਜੀ। ਤੇ ਇਹਦੇ ਨਾਲ ਹੀ ਸਾਡੇ ਵਿੱਚ ਸਾਰੇ ਸ- ਸਾਰੇ ਮੂਨਕ ਤੋਂ ਵੀ ਆਏ ਹੋਏ ਨੇ, ਸ਼ੇਰਪੁਰ ਤੋਂ ਵੀ ਆਏ ਹੋਏ ਨੇਗੇ ਨੇਕ ਸਿੰਘ ਜੀ। ਸਾਰੀਆਂ ਯੂਨਿਟਾਂ ਦੇ, ਨੌ ਯੂਨਿਟਾਂ ਦੇ ਡੈਲੀਗੇਟ ਪਹੁੰਚੇ ਨੇ। ਡੈਲੀਗੇਟਾਂ ਤੋਂ ਲਿਸਟਾਂ ਲਈਆਂ ਗਈਆਂ ਸੀਗੀਆਂ। ਦੋ ਸੌ ਰੁਪਇਆ ਪਰ ਡੈਲੀਗੇਟ ਫੀਸ ਇਹਨਾਂ ਜਮ੍ਹਾਂ ਕਰਾਈ, ਡੈਲੀਗੇਟ ਆਏ ਤੇ ਚੋਣ ਹੋਈ ਹੈ। ਸਾਡਾ ਮਕਸਦ ਇਹ ਹੈ ਕਿ ਅਸੀਂ ਜੋ ਤਿੰਨ ਸਾਲ ਪੰਜਾਬ ਸਰਕਾਰ ਨੂੰ ਹੋ ਗਏ ਨੇ ਆਪਣੀ ਹੋਂਦ 'ਚ ਆਏ ਨੂੰ, ਇਹਨਾਂ ਵੱਲੋਂ ਪੈਨਸ਼ਨਰਾਂ ਦੀ ਕੋਈ ਮੰਗ ਨਹੀਂ ਮੰਨੀ ਗਈ, ਕੋਈ ਨਹੀਂ ਗੱਲ ਨਹੀਂ ਸੁਣੀ ਗਈ। ਟਾਈਮ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਭੱਜਦੇ ਰਹੇ ਨੇ, ਜਿਸ ਕਰਕੇ ਗੁੱਸਾ ਬਹੁਤ ਹੈ, ਸ- ਸਾਰਿਆਂ ਦੇ ਵਿੱਚ ਰੋਸ਼ ਬਹੁਤ ਹੈ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਕਮੇਟੀ ਵੱਲੋਂ ਜੋ ਵੀ ਸੰਘਰਸ਼ ਉਲੀਕੇ ਜਾਣਗੇ, ਪਹਿਲਾਂ ਵੀ ਅਸੀਂ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਗਏ ਹਾਂ ਨੌ ਦੇ ਨੌ ਯੂਨਿਟਾਂ ਤੇ, ਹੁਣ ਵੀ ਅਸੀਂ ਵੱਧ ਤੋਂ ਵੱਧ ਹਿੱਸਾ ਲਵਾਂਗੇ। ਸਾਡੀਆਂ ਮੰਗਾਂ ਦੇ ਵਿੱਚ ਦੋ ਉਨਾਹਠ ਦਾ ਗੁਣਾਂਕ ਹੈ ਜੀ, ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਦਾ ਉਹ ਨਹੀਂ ਦਿੱਤਾ ਜਾ ਰਿਹਾ, ਮੈਡੀਕਲ ਭੱਤੇ ਵਾਧਾ ਨਹੀਂ ਕੀਤਾ ਜਾ ਰਿਹਾ, ਡੀਏ ਦੀਆਂ ਕਿਸ਼ਤਾਂ ਜਿਹੜੀਆਂ ਲੱਖਾਂ ਰੁਪਏ 'ਚ ਪਈਆਂ ਨੇਗੀਆਂ, ਉਹ ਨਹੀਂ ਦਿੱਤੀਆਂ ਜਾ ਰਹੀਆਂ, ਡੀਏ ਦਾ ਕਿਸ਼ਤਾਂ ਦਾ ਬਕਾਇਆ ਨਹੀਂ ਦਿੱਤਾ ਜਾ ਰਿਹਾ, ਕੈਸ਼ਲੈਸ ਮੈਡੀਕਲ ਸਕੀਮ ਹੈ ਜਿਹੜੀ ਉਹ ਲਾਗੂ ਨਹੀਂ ਕੀਤੀ ਜਾ ਰਹੀ। ਇੱਕ ਸਭ ਤੋਂ ਵੱਡੀ ਗੱਲ ਇਹ ਹੈ, ਸਾਡੇ ਬੱਚੇ ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਨੂੰ ਪੁਰਾਣੀ ਪੈਨਸ਼ਨ ਨਹੀਂ ਬਹਾਲ ਕੀਤੀ ਜਾ ਰਹੀ ਉਹਨਾਂ ਦੀ। ਉਹਦੇ ਲਈ ਅਸੀਂ ਸੰਘਰਸ਼ ਕਰਾਂਗੇ ਦੱਬ ਕੇ। ਮੈਂ ਜਿੰਨੇ ਵੀ ਡੈਲੀਗੇਟਸ ਆਏ ਨੇ ਸਾਡੇ ਕੋਲ ਇੱਥੇ, ਜਿੰਨੇ ਵੀ ਸੱਜਣ ਮਿੱਤਰ ਆਏ ਨੇ ਕਿ ਪੈਨਸ਼ਨ ਜਥੇਬੰਦੀ ਦੇ, ਸਾਰਿਆਂ ਦਾ ਧੰਨਵਾਦੀ ਹਾਂ। ਖਾਸ ਕਰਕੇ ਤੁਹਾਡਾ ਸਿੱਧੂ ਸਾਹਿਬ, ਗੁਰੂ ਜੀ ਤੁਹਾਡਾ, ਪਿੰਕੀ ਜੀ ਤੁਹਾਡਾ, ਮੈਂ ਸੁੰਦਰ ਜੀ ਤੁਹਾਡਾ, ਵੱਧ ਵੱਧ ਤੁਹਾਡਾ ਧੰਨਵਾਦ ਕਰਦਾ ਜਿੰਨਾ ਜਿਨ੍ਹਾਂ ਨੇ ਅੱਜ ਆ ਕੇ ਸਾਡਾ ਇਹ ਸ- ਸਮਾਗਮ ਸੀ ਜਿਹੜਾ ਡੈਡੀਕੇਟਡ ਇਜਲਾਸ ਸੀ, ਉਹਦੀ ਤੁਸੀਂ ਇਹ ਜਿਹੜੀ ਪਿਕਚਰ ਬਣਾਈ ਹੈ ਤੇ ਇਹਨੂੰ ਤੁਸੀਂ ਜਦੋਂ ਤੁਸੀਂ ਟੀਵੀ ਤੇ ਲਾਓਗੇ, ਚੈਨਲ ਲਾਓਗੇ, ਸਾਰੇ ਇਸ ਨੂੰ ਦੇਖਣਗੇ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਇੱਕੋ ਹੀ ਬੇਨਤੀ ਕਰਦਾ ਕਿ ਤੁਹਾਡੇ ਲਈ ਮੈਂ ਅਤੇ ਮੇਰੀ ਟੀਮ ਜਿਹੜੀ ਬਣਨ ਜਾ ਰਹੀ ਹੈ, ਉਹ ਤੁਹਾਡੇ ਸਮੁੱਚੇ ਸ਼ਹਿਰ ਨਿਵਾਸੀਆਂ ਦੇ ਲਈ ਵੀ, ਪੰਜਾਬ ਲਈ ਵੀ, ਜਿੱਥੇ ਮੁਲਾਜ਼ਮਾਂ ਦੀ ਗੱਲ ਕਰਾਂਗੇ, ਪੈਨਸ਼ਨਰਾਂ ਦੀ ਗੱਲ ਕਰਾਂਗੇ, ਉਹਦੇ ਸਮਾਜ ਸੇਵਾ ਦੇ ਲੋਕ ਭਲਾਈ ਦੇ ਕੰਮ ਵੀ ਜਾਰੀ ਰੱਖਾਂਗੇ। ਧੰਨਵਾਦ।
ਅੱਜ ਸਾਡੀ ਜਿਹੜੀ ਜ਼ਿਲ੍ਹਾ ਯੂਨਿਟ ਦੀ ਚੋਣ, ਜ਼ਿਲ੍ਹੇ ਦੀ ਚੋਣ ਸੀ, ਜਿਹਦੇ ਵਿੱਚ ਵੱਖੋ ਵੱਖਰੇ ਯੂਨਿਟਾਂ ਤੋਂ ਸਾਡੇ ਜ਼ਿਲ੍ਹੇ ਦੇ ਨਾਲ ਨੌ ਯੂਨਿਟਾਂ ਕੰਮ ਕਰਦੀਆਂ ਨੇ। ਸਾਰੀਆਂ ਯੂਨਿਟਾਂ ਦੇ ਡੈਲੀਗੇਟ ਇੱਥੇ ਪਹੁੰਚੇ ਹਨ ਔਰ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਸ੍ਰੀ ਰਾਜ ਕੁਮਾਰ ਅਰੋੜਾ ਜੀ ਨੂੰ ਪ੍ਰਧਾਨ ਅਤੇ ਮੈਨੂੰ ਜਨਰਲ ਸੈਕਟਰੀ ਚੁਣਿਆ ਗਿਆ ਹੈ। ਮੈਂ ਸਾਰਿਆਂ ਦਾ, ਯੂਨਿਟਾਂ ਦੇ ਪ੍ਰਧਾਨਾਂ ਦਾ, ਡੈਲੀਗੇਟਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਬੜੀ ਸੁਹਿਰਦਤਾ ਸੁਹਿਰਦਤਾ ਜ਼ਿੰਮੇਵਾਰੀ ਦੇ ਨਾਲ ਇਹ ਚੋਣ ਆ ਜਿਹੜੀ ਸਰਬਸੰਮਤੀ ਦੇ ਨਾਲ ਨੇਪਰੇ ਚਾੜ੍ਹੀ ਆ। ਜਿਨ੍ਹਾਂ ਸਾਥੀਆਂ ਨੇ ਸਾਡੇ ਜਿਹੜੇ ਪੈਨਲ 'ਤੇ ਜਿਨ੍ਹਾਂ ਨੇ ਚੋਣ ਕਰਾਈ ਆ, ਰਵਿੰਦਰ ਗੁੱਡੂ ਜੀ, ਦਰਸ਼ਨ ਰੋਗਲਾ ਜੀ, ਸਰਦਾਰ ਜਰਨੈਲ ਸਿੰਘ ਜੀ, ਲਹਿਰਾ ਗਾਗਾ ਜੀ, ਇਹਨਾਂ ਦੀ ਜ਼ਿੰਮੇਵਾਰੀ ਸੀ ਚੋਣ ਕਰਾਉਣ ਵਾਸਤੇ। ਇਹਨਾਂ ਨੇ ਵੀ ਆਪਣੀ ਡਿਊਟੀ ਆ ਜਿਹੜੀ ਬੜੀ ਸਹੀ ਢੰਗ ਨਾਲ ਨਿਭਾ ਨਿਭਾਉਂਦੇ ਹੋਏ ਸਿਰਫ ਦੋ ਬੰਦਿਆਂ ਦੇ ਸਾਡੇ ਨਾਂ ਹੀ ਪੈਨਲ ਦੇ ਵਿੱਚ ਆਏ ਸੀ ਇਲੈਕਸ਼ਨ ਦੇ ਵਾਸਤੇ, ਸੀ ਰਾਜ ਕੁਮਾਰ ਅਰੋੜਾ ਜੀ ਦੇ ਪ੍ਰਧਾਨ ਵਾਸਤੇ ਅਤੇ ਮੈਂ ਮੇਰੇ ਜਨਰਲ ਸੈਕਟਰੀ ਵਾਸਤੇ। ਇਹਨਾਂ ਦੋਨਾਂ ਦੇ ਜਿਹੜੇ ਸਰਬਸੰਮਤੀ ਦੇ ਨਾਲ ਪੈਨਲ ਵੱਲੋਂ ਲੋਕਾਂ ਦੇ ਵਿੱਚ ਪੇਸ਼ ਕੀਤਾ ਗਿਆ ਨਾ ਸਾਨੂੰ ਸਰਬਸੰਮਤੀ ਨਾਲ ਚੁਣਿਆ ਗਿਆ। ਮੈਂ ਇਹਨਾਂ ਦਾ ਵੀ ਧੰਨਵਾਦੀ ਹਾਂ ਔਰ ਸਾਰੇ ਡੈਲੀਗੇਟਾਂ ਦਾ ਵੀ ਧੰਨਵਾਦੀ ਹਾਂ।